ਜੋਧ ਮਹਾਬਲ ਸੂਰਾ ਗਾਵੇ ਖਾਣੀ ਚਾਰੀ। ਗਾਵੇ ਖੰਡ ਮੰਡਲ ਬਰਭੰਡਾ ਕਰ ਕਰ ਰਖੇ ਤਾਰੀ। ਸੇ ਤੁਧਨੋ ਗਾਵੇ ਜੋ ਤੁਧ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੇਤੇ ਗਾਵਣ ਸੇ ਮੈਂ ਜਿਤਨ ਆਵਨ ਨਾਨਕ ਕਿਆ ਵਿਚਾਰੀ। ਸੋਈ ਸੋਈ ਸਦਾ ਸਾ ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਇ ਨਾ ਜਾਸੀ ਰਚਨਾ ਜਿਨ ਰਚਾਈ। ਰੰਗੀ ਰੰਗੀ ਪਾਤੀ ਕਰ ਕਰ ਜਿਨਸੀ ਮਾਇਆ ਜਿਨ ਪਾਈ। ਕਰ ਕਰ ਵੇਖਾ ਕੀਤਾ ਆਪਣਾ ਜੋ ਤੇ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ ਹੁਕਮ ਨ ਕਰਨਾ ਜਾਈ। ਸੋ ਪਾਤਿ ਸਾਹੋ ਸਾਹ ਪਾਤਿ ਸਾਹਿਬ ਨਾਨਕ ਨ ਜਾਈ। ਮੁੰਦਾ ਸੰਤੋਖ ਸਰਮ ਚੋਲੀ ਧਿਆਨੀ ਕਰੇ ਬਾਬੂਤਾ ਗੰਤਾ ਕਾਲ ਕਵਾਰੀ ਕਾਇਆ ਜੁਗਤ ਡੰਡਾ ਪਰਦੀਤ ਆਈ। ਬੰਤੀ ਸਗਲ ਜਮਾਤੀ ਮਨ ਜੀਤਾ ਜਗ ਜੀਤਾਈ। ਆਦਿ ਆਦੇਸ ਆਦ ਨੀਰ ਨਾਦ ਨਾਤਾ ਜੁਗ ਏਕ ਵੇਸਾਇ। ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਬਾਜੇ ਨਾਦ। ਆਪੈ ਨਾਥ ਨਾਥੀ ਸਭ ਜਾ ਕੀਰਤ ਤਬਰਾ ਸਾਸ ਸੰਜੋਗ ਵਜੋਦੇ ਕਾਰ ਚਲਾਵੇ ਲੇਖੇ ਆਵੇ ਭਾਗ। ਆਦਿ ਸਾਇ ਸੋ ਆਦ ਨੀਲ ਨਾਦ ਨਾਤਾ ਜੁਗ ਏਕ ਵੇਸਾਇ। ਏਕਾ ਮਾਈ ਜੁਤ ਵਿਆਈ ਤਿਨ ਚੇਲੇ ਪਰਵਾਣ। ਇਕ ਸੰਸਾਰੀ ਇਕ ਭੰਡਾਰੀ ਇਕ ਲਾਈ ਦੀਵਾਨ। ਜਤ ਪਾਵੈ ਤਵੈ ਚਲਾਵੈ ਜੋ ਹੋਵੈ ਪਰਮਾਨ। ਓ ਏਕਾ ਨਦਰ ਨਾਵੈ ਬੋਥਾਇ ਬਡਾਣ। ਆਦਿ ਸਾਇ ਸੋ ਆਦ ਨੀਲ ਨਾਦ ਨਾਤਾ ਜੁਗ ਕਵੀ ਸਾਈ। ਆਸਣ ਦੋਇ ਲੋਇ ਭੰਡਾਰ ਜੋ ਕਿਛ ਪਾਸੋ ਏਕਾ ਵਾਰ। ਕਰ ਕਰ ਵੇਖੈ ਸਿਰਜਣਹਾਰ। ਨਾਨਕ ਸੱਚੇ ਕੀ ਸਾਚੀ ਕਾਰ। ਆਦਿ ਸਾਦਿ ਸੋ ਆਦ ਨੀਲ ਨਾਦ ਨਾਤਾ ਜੁਗ ਜੁਗ ਏਕ ਵੇਸਾਈ। ਇਕ ਦੋ ਜੀ ਪਉ ਲਾਖਾ ਹੋਏ ਲਖ ਹੋਵੇ ਲਖ ਵੀਸ। ਲਖ ਲਖ ਤੇਰਾ ਆਖੀਐ ਇਕ ਨਾਮ ਜਗਦੀਸ਼। ਤਰਾਇ ਪਦ ਪਵੜੀਆ ਜੜੀਆ ਹੋਈਆ ਕੀ ਸਾਈ। ਸੁਣ ਗੱਲਾਂ ਆਕਾਸ਼ ਕੀ ਕੀਟਾਈ ਰੀਸ। ਨਾਨਕ ਨਦਰੀ ਪਾਈਐ ਕੂੜੇ ਕੂੜੇ ਠੀਸਾਈ। ਆਖਣ ਜੋ ਚੁੱਪੈ ਨ ਜੋਰ ਜੋਰ ਨ ਮੰਗਣ ਦੀਰ ਨ ਜੋਰ ਜੋਰ ਨ ਜੀਵਨ ਬਣਨਾ ਜੋਰ ਜੋਰ ਨ ਰਾਜ ਮਾਲ ਬਨ ਸੋ ਰਾਈ। ਜੋਰ ਨ ਸੁਰਤੀ ਗਿਆਨ ਵਿਚਾਰ ਜੋਰ ਨ ਜੁਗ ਝੂਠਾ ਸੰਸਾਰ। ਜਿਸਾ ਜੁਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨ ਕੋਏ। ਰਾਤੀ ਰੁੱਤੀ ਤਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ। ਤਿਸ ਵੇ ਧਰਤੀ ਥਾਪ ਰਖੀ ਧਰਮਸਾਲ। ਤਿਸ ਵੇ ਜੀਉਤ ਕੇ ਰੰਗ ਆਏ। ਤਿਨ ਕੇ ਨਾਮ ਅਨੇਕਾਂ ਅਨੰਤਾ ਕਰਮੀ ਕਰਮੀ ਹੋਈ ਵਿਚਾਰ। ਸੱਚਾ ਆਪ ਸੱਚਾ ਦਰਬਾਰ।
ਤੱਤਾ ਦੋਨ ਪੰਜ ਪਰਵਾਨ ਨਦਰੀ ਕਰਮ ਪਵੈ ਨੀਸਾਨ ਕੱਚ ਬਕਾਈ ਉਤੈ ਪਾਈ ਨਾਨਕ ਗਿਆ ਜਪੈ ਜਾਈ। ਧਰਮ ਕਣ ਕਾਇ ਧਰਮ ਗਿਆਨ ਕਣ ਕਾ ਆਖੋ ਕਰਮ ਕੀਤੀ ਕੌਣ ਬਣੀ ਵੈ ਸੰਤਰ। ਕਿਤੇ ਕਾਲ ਮਹੇਸਾ ਕਿਤੇ ਵਰਮੇ ਕਾਰਦ ਘੜੀਆ ਰੂਪ ਰੰਗ ਕੇ ਵੇਸਾਇ। ਕਿਤਿਆ ਕਰਮ ਭੂਮੀ ਮੇਰਾ ਕਿਤੇ ਕਿਤੇ ਦੂਪ ਦੇਸਾ। ਕਿਤੇ ਸਤਬੁੱਧ ਨਾਥ ਕਿਤੇ ਕਿਤੇ ਦੇਵੀ ਵੇਸਾਇ ਕਿਤੇ ਦੇਵ ਦਾਨ ਮੁਨ ਕਿਤੇ ਕਿਤੇ ਰਤਨ ਸਮੁੰਦਾਇ। ਕਿਤਿਆ ਖਾਣੀ ਕਿਤਿਆ ਬਾਣੀ ਕਿਤੇ ਪਾਤ ਨਰੰਦਾਇ ਕਿਤਿਆ ਸੁਤੀ ਸੇਵਾ ਕਿਤੇ ਨਾਨਕ ਅੰਤ ਅਨੰਤ। ਗਿਆਨ ਗਣ ਮੈਂ ਗਨ ਪ੍ਰਚੰਡਾ ਦਤਾ ਨਾਦ ਵਿਨੋਦ ਕੋੜਾ ਨੰਦ ਧਰਮ ਕਨ ਕੀ ਬਾਣੀ ਰੂਪਾ ਤਾ ਕਾਰਦ ਘੜੀਆ ਬਹੁਤਾ ਰੂਪਾ ਦਾਕੇ ਗੱਲਾ ਕਥਿਆ ਨਾ ਜਾਏ। ਜੇ ਕੋ ਕਾ ਵਿਚਾ ਪੈਤਾਇ ਦਤਾ ਘੜੀਆ ਸੁਰਤ ਮਤ ਮਨ ਬੁੱਧਾ ਦਤਾ ਘੜੀਆ ਸੁਰਾ ਕੀ ਸੋਦਾਇ। ਕਰਮ ਗਣ ਕੀ ਬਾਣੀ ਜੋਰਾ ਦਤਾ ਊਰਨ ਕੋਈ ਹੋਰਾ ਦਤਾ ਜੋਤ ਮਹਾਬਲ ਸੂਰਾ ਜਨ ਮੈਂ ਰਾਮ ਰਿਆ ਭਰਪੂਰਾਇ। ਤਤਾ ਸੀਤਾ ਸੀਤਾ ਮਹਿਮਾ ਮਾਈ ਤਾ ਕੇ ਰੂਪ ਨ ਕਥਨੇ ਜਾਹੀ ਨਾਉ ਮਰਨ ਢਾਕੈ ਜਾਈ। ਜਿਨ ਕਾ ਰਾਮ ਬਸਾ ਮਨ ਮਾਈ ਤਤਾ ਭਗਤ ਵਸੇ ਕੇ ਲੋ ਕਰੇ ਆਨੰਦ ਸਾ ਮਨ ਸੋਏ। ਸਚਖੰਡ ਬਸਾ ਨਿਰੰਕਾਰ ਕਰ ਕਰ ਵੇਖਾ।